ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਜਿਹੜਾ ਬਟਾਲੇ ਦਾ ਨਵਾਂ ਬਾਈਪਾਸ ਆ, ਉਹ ਬਿਲਕੁਲ ਨਾਲ ਹੀ ਆ ਇੱਥੋਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਰਣਜੀਤ ਵੀਰ ਜੀ ਹੁਣਾਂ ਕੋਲ ਅੱਜ ਆਪਾਂ ਆਏ ਆ, ਤਿੰਨੇ ਸੂਈਆਂ ਸਵਾਈਆਂ ਵਾ ਤੇ ਬਿਲਕੁਲ ਨਾਰਮਲ ਰੇਟ 'ਚ ਅੱਜ ਤਿੰਨੇ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਮਾਲਕ ਦੀ, ਤੁਸੀਂ ਸੁਣਾਓ, ਹੋਰ ਪਰਿਵਾਰ ਠੀਕ ਠਾਕ ਨਾ?
ਸਭ ਵਧੀਆ ਜੀ, ਸਭ ਠੀਕ ਠਾਕ।
ਉਹ ਹਾਂ ਠੀਕ, ਕਿਰਪਾ ਮਾਲਕ ਦੀ, ਹੋਰ ਤੁਸੀਂ ਸੁਣਾਓ?
ਕਾਇਮ ਜੇ ਸਿਹਤਾਂ? ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀਏ ਆਪਣਾ ਫਿਰ।
ਹਾਂ। ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਨਹੀਂ ਤੋਕੜ ਗੱਬਣ ਲਿਆਂਦੀ ਫਿਰ ਕੋਈ?
ਤੋਕੜ ਗੱਭਣ ਉਦੋਂ ਹੀ ਲਿਆਂਦੀ, ਉਦੋਂ ਤੇ ਬੜਾ ਹੀ ਮਜ਼ਾ ਮਜ਼ਾ ਆਇਆ ਵੇਚਣ ਦਾ।
ਅੱਛਾ
ਬੜਾ ਨਜ਼ਾਰਾ, ਨਹੀਂ ਤੇ ਇੰਨਾ ਨਜ਼ਾਰਾ ਵੱਡੀਆਂ ਗਾਵਾਂ ਚ ਨਹੀਂ ਆਇਆ ਜਿੰਨਾ ਉਹਦਾ ਆਇਆ।
ਅੱਛਾ
ਘੱਟੋ ਘੱਟ ਡੇਢ ਸੌ ਫੋਨ ਤੋਂ ਗਾ ਵੱਧ ਆਇਆ ਹੋਣਾ।
ਅੱਛਾ, ਕੱਲੀ ਤੋਕੜ ਗੱਬਣ ਦਾ ਹੀ।
ਰੇਟ ਹੀ ਬੜਾ ਜਾਇਜ਼ ਸੀ ਹਰਪ੍ਰੀਤ ਭਾਈ,
ਠੀਕ ਹੈ। ਆਹੋ, ਸਤਾਰਾਂ ਹਜ਼ਾਰ ਤੇ ਉਦੋਂ ਰੇਟ ਸੀ ਉਹਦਾ।
ਸਤਾਰਾਂ ਹਜ਼ਾਰ ਹੀ। ਉਹ ਉਹਨਾਂ ਨੇ ਰੱਖ ਲਈ, ਉਹਦੇ ਭਰਾ ਨੇ ਰੱਖ ਲਈ।
ਠੀਕ ਹੈ
ਉਹਨਾਂ ਮੈਨੂੰ ਦੋ ਹਜ਼ਾਰ ਨਾਲ ਰਹਿਣ ਦੇ, ਮੈਂ ਰੱਖ ਲਾ, ਮੈਂ ਵੀ ਤੇ ਗੱਡੀ ਦਾ ਕਿਰਾਇਆ ਦੇਣਾ ਹੀ ਆ।
ਠੀਕ ਹੈ, ਠੀਕ, ਹਾਂਜੀ,
ਉਹਨਾਂ ਉੱਥੇ ਰੱਖ ਲਈ। ਵੱਛੀ ਚੰਗੀ ਸੀ ਹਰਪ੍ਰੀਤ ਭਾਈ, ਨਹੀਂ ਤਿੰਨਾਂ ਕੁ ਮਹੀਨੇ ਦੀ ਗੱਭਣ, ਦੁੱਧ ਛੇ ਸੱਤ ਕਿਲੋ ਸੀ ਥੱਲੇ।
ਠੀਕ ਹੈ।
ਹਾਂਜੀ,
ਹੁਣ ਕਿਤੇ ਫੇਰ ਲਿਆ ਤੋਕੜਾ ਗੱਬਣ, ਅਗਲੀ ਵੀਡੀਓ 'ਚ ਪਾਵਾਂਗੇ।
ਵੇਖਦੇ ਅਗਲੀ ਚ ਪਾਵਾਂਗੇ, ਅਗਲੀ ਚ ਪਾਵਾਂਗੇ।
ਠੀਕ ਹੈ। ਤੇ ਅੱਜ ਹੁਣ ਸਾਰੀਆਂ ਸੂਈਆਂ ਹੀ ਆ ਹਨਾ,
ਹਾਂਜੀ, ਹੋਰ ਸੁਣਾਓ? ਹਾਂ ਸੂਈਆਂ ਦੋਵਾਂ ਦੇ ਬੱਚੇ ਆ ਹਰਪ੍ਰੀਤ ਭਾਈ, ਇੱਕ ਬਿਨਾਂ ਬੱਚੇ ਤੋਂ।
ਇੱਕ ਬੱਚੇ ਤੋਂ ਬਿਨਾਂ। ਚਲੋ ਠੀਕ ਹੈ,
ਰੇਟ ਬਿਲਕੁਲ ਨਾਰਮਲ ਹੀ ਹੈ, ਅੱਜ ਗਿਫਟ ਹੀ ਆ ਹਿਸਾਬ ਨਾਲ।
ਠੀਕ ਹੈ ਜੀ। ਤੇ ਅੱਜ ਪਹਿਲੇ ਨੰਬਰ ਤੇ ਫਿਰ ਹੁਣ ਜਿਹੜੀ ਆ ਤੁਹਾਨੂੰ ਦਿਖਾਉਣੀ ਆ, ਦੱਸੀ ਆ ਫਿਰ ਇਹਦੇ ਬਾਰੇ, ਕਿੰਨਾ ਜੀ ਇਹਦੇ ਕੋਲ ਦੁੱਧ?
ਹਰਪ੍ਰੀਤ ਭਾਈ ਦੂਜੇ ਸੂਏ ਵੈੜ ਸੂਈ,
ਅੱਛਾ,
ਦੁੱਧ ਇਸ ਲਈ ਗਿਆਰਾਂ ਕਿਲੋ ਆ, ਬਿਲਕੁਲ ਤਿਆਰ।
ਤਿਆਰ ਬਿਲਕੁਲ।
ਠੰਡਾ ਕਰਕੇ ਲੀਟਰ ਦਾ ਆਪਣੇ ਘਰੋਂ ਮੈਂ ਦਸ ਕਿਲੋ ਠੰਡਾ ਕਰਕੇ ਜਿਹੜਾ ਨਾ ਮਿਣ ਕੇ ਬੱਚੇ ਦਾ ਪਾ ਕੇ ਮਿਣ ਕੇ ਦਊਂਗਾ।
ਅੱਛਾ,
ਅੱਜ ਅੱਠ ਦਿਨ ਹੋਏ ਸੂਈ ਨੂੰ, ਮਗਰ ਵੱਛਾ।
ਠੀਕ ਹੈ। ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਕਰੂਗੀ, ਗਾੜੀ ਆਪਣੀ ਸੇਵਾ ਹਰਪ੍ਰੀਤ ਭਾਈ।
ਠੀਕ ਹੈ। ਬਾਕੀ ਇਹ ਕਿ ਚਲੋ ਮੌਕੇ ਤੇ ਹੁਣ ਗਿਆਰਾਂ ਦਸ ਲੀਟਰ ਤਿਆਰ ਹੈ ਜਿਹੜਾ,
ਦਸ ਮੈਂ ਦਸ ਲੀਟਰ ਜਿਹੜਾ ਨਾ ਬਿਲਕੁਲ ਠੰਡਾ ਕਰਕੇ ਦਸ ਲੀਟਰ ਦਾ ਅਗਲੇ ਅਗਲੇ ਆ ਬਸ ਅਗਲੀ ਸੇਵਾ।
ਬਾਕੀ ਗਾਂ ਅਗਲੀ ਦੀ ਸੇਵਾ ਵੱਧ ਜੇ ਘੱਟ ਜੇ ਉਹ ਅਗਲੇ ਦੀ ਆ। ਚਲੋ ਫਿਰ ਤੋਰ ਦਈਏ।
ਇੱਕ ਹੋਰ ਲਈ ਸੀ ਤੈਨੂੰ ਦੱਸਿਆ ਸਵੇਰੇ ਕਿਹਾ ਮਹੀਨੇ
ਹਾਂ, ਦੇਖ ਸਕਦੇ ਜੀ।
ਪਿੱਛੋਂ ਲਿਆ ਥੋੜਾ।
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ, ਤੇ ਦੁੱਧ ਮੌਕੇ ਤੇ ਇਹਦੇ ਕੋਲ ਦਸ ਲੀਟਰ ਜਿਹੜਾ, ਦਸ ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ। ਬਾਕੀ ਤੁਸੀਂ ਅੱਗੇ ਆਪਣੀ ਚਵਾਈ ਕਰਕੇ ਖੜਨੀ ਆ। ਆਹ ਡੱਬਾ ਬੱਚਾ ਜੇ ਵੀਰ ਜੀ ਇਹਦਾ?
ਹਾਂ ਡੱਬਾ ਵਛਾ ਵੀਰ ਜੀ, ਅੱਠ ਦਿਨ ਹੋਏ ਸੂਈ ਨੂੰ ਹਰਪ੍ਰੀਤ ਭਾਈ।
ਆਹ ਬੱਚਾ ਜੀ, ਠੀਕ ਆ। ਕਿਸੇ ਵੀਰ ਨੇ ਚੰਗਾ ਭਰਾਇਆ ਵਾ ਤੇ ਮਗਰ ਬੱਚਾ ਵੀ ਚੰਗਾ ਹੀ ਆਇਆ ਵਾ। ਤੇ ਜਾਇਜ਼ ਆ ਵੀਰ ਜੀ, ਹਰ ਵਾਰ ਦੀ ਤਰ੍ਹਾਂ
ਐਰਕਾ ਵੀ ਆਫਰ ਹੀ ਆਫਰ ਹੀ
ਆਫਰ ਹੀ। ਕਿੰਨਾ?
ਪੈਂਤੀ ਹਜ਼ਾਰ ਦੀ ਦੇ ਦੀ।
ਪੈਂਤੀ ਹਜ਼ਾਰ ਤੇ ਆਫਰ ਵਾਲੀ ਗੱਲ ਨਹੀਂ ਜੇ ਕੋਈ।
ਦੱਸੋ ਤੁਸੀਂ ਦੱਸੋ।
ਕਿੰਨੇ ਦੀ? ਤੀਹ ਦੀ।
ਹਾਂ ਨਾ ਹੀ ਹਰਪ੍ਰੀਤ ਭਾਈ ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਵੱਛੀ ਤੋਂ ਪੰਜ ਸੌ ਛੋੜ ਕਰੂੰਗਾ।
ਅੱਛਾ, ਅਠਾਈ ਹਜ਼ਾਰ ਦੀ ਦੇ ਦੇ। ਠੀਕ ਹੈ ਜੀ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂ, ਪੰਜ ਸੌ ਛੋੜ ਹੋਊਗੀ।
ਠੀਕ ਹੈ, ਦੁੱਧ ਦਸ ਗਿਆਰਾਂ ਲੀਟਰ ਘਰੋਂ ਚਵਾ ਦੋਗੇ।
ਐ ਵੇਲੇ ਦਸ ਲੀਟਰ ਮੈਂ ਠੰਡਾ ਕਰਕੇ ਚਵਾ ਕੇ ਦਊਂ। ਮੇਰੇ ਲਈ ਚਾਰ ਡੰਗ ਚੋਣ, ਦੋ ਡੰਗ ਦੀ ਨਹੀਂ ਗੱਲ, ਚਾਰ ਡੰਗ ਚੋ ਕੇ ਆਪਣੀ ਤਸੱਲੀ ਕਰਨ, ਫਿੱਟ ਹੋਏ ਤੇ ਲੈ ਜਾਣ, ਨਹੀਂ ਤੇ ਘਰ ਤੇ ਮੇਰੇ ਹੈਗੀ ਬੱਚੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਥਣ ਦੇਖ ਸਕਦੇ ਲਾਗੇ ਤੋਂ, ਉੱਤਰ ਭਾਵੇਂ ਥੋੜੇ ਲਾਗੇ ਲਾਗੇ ਆ, ਪਰ ਸਾਈਜ਼ ਚੰਗਾ ਥਣਾਂ ਦਾ। ਤੇ ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਹਰਪ੍ਰੀਤ ਭਾਈ, ਇਹ ਕਾਲੀ ਥੱਲੇ ਦੁੱਧ ਹੈ ਵਕਤ ਦਸ ਆ, ਮੈਂ ਨੌ ਕਿਲੋ ਦੀ ਗਰੰਟੀ ਦਿੰਦਾ।
ਅੱਛਾ,
ਇਹ ਪੰਦਰਾਂ ਦਿਨ ਹੋਏ ਸੂਈ ਨੂੰ ਹੋ ਗਏ।
ਪੰਦਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਹਰਪ੍ਰੀਤ ਭਾਈ।
ਅੱਛਾ, ਇਹਦੇ ਮਗਰ ਵੱਛੀ ਹੈ।
ਹਾਂਜੀ, ਉਹ ਕਾਲੀ ਵੱਛੀ ਆਈ।
ਉਹ ਕਾਲੀ ਵੱਛੀ ਜੇ? ਉਹ ਕਾਲੀ ਵੱਛੀ ਜੇ ਇਹਦੀ। ਠੀਕ ਹੈ ਜੀ।
ਹਾਂਜੀ, ਨੌ ਲੀਟਰ ਪੱਕਾ, ਤੇ ਗਾੜੀ ਆਪਣੀ ਸੇਵਾ ਦੇ ਦੁੱਧ ਵਧੂਗੀ ਅਜੇ ਵੱਛੀ।
ਤੇ ਦੁੱਧ ਨੌ ਲੀਟਰ ਪੱਕਾ ਹੈਗਾ ਜੀ? ਠੀਕ ਹੈ। ਤੋ ਤੋਰ ਦਈਏ ਫਿਰ ਇਹਨੂੰ ਵੀ, ਬਾਕੀ ਕੋਈ ਵੀਰ ਆਪਣਾ ਚੋਕ ਲੈ ਜੇ।
ਹਾਂਜੀ, ਇਹ ਵੀ ਦੂਜੇ ਸੂਏ ਸੂਈ ਹਰਪ੍ਰੀਤ ਭਾਈ।
ਠੀਕ ਹੈ ਜੀ।
ਹਾਂਜੀ, ਵੱਡੀ ਗਾਂ ਵਾ, ਥੋੜੀ ਜਿਹੀ ਲਿੱਸੀ ਰਹੀ ਆ, ਸਾਫ਼ ਨਹੀਂ ਹੋਈ, ਹੁਣ ਥੋੜੀ ਹੋਈ ਸਹੀ, ਵੇਖੋ ਸਹੀ ਹੈ।
ਠੀਕ ਹੈ ਜੀ। ਪੰਦਰਾਂ ਵੀਹ ਦਿਨ ਜਿਹੜੇ ਇਹਨਾਂ ਸੂਈ ਨੂੰ ਹੋ ਗਏ ਆ। ਤੇ ਇਹਦਾ ਜਾਇਜ਼ ਜਿਹਾ ਮੁੱਲ?
ਹਰਪ੍ਰੀਤ ਭਾਜੀ, ਰੇਟ ਤੇ ਇਹਦਾ ਬੱਤੀ ਹਜ਼ਾਰ ਰੁਪਈਆ ਵਾ।
ਅੱਛਾ,
ਲੋਕੀ ਐਡੀਆਂ ਐਡੀਆਂ ਗਾਵਾਂ ਚਾਲੀ ਚਾਲੀ ਵੀ ਮੰਗਣ ਡੇ ਆ, ਪੈਂਤੀ ਪੈਂਤੀ ਦੀਆਂ ਮਿਲਦੀਆਂ।
ਠੀਕ ਆ,
ਮੈਂ ਬੱਤੀ ਹਜ਼ਾਰ ਰੁਪਈਏ ਗਾਂ ਦਊਂਗਾ।
ਬੱਤੀ ਹਜ਼ਾਰ ਦੀ ਦੇ ਦੋਗੇ। ਵਿੱਚੋਂ ਕਰਨਾ ਕੋਈ ਛੋਟੇ ਵੀਰ ਮਾਨ ਹੋਰ?
ਦੱਸ ਵੀ।
ਅਠਾਈ ਹਜ਼ਾਰ ਦੇ।
ਲਓ ਜੀ,
ਲਓ ਜੀ, ਇਹ ਛਾਲ ਇਦਾਂ ਹੀ ਮਾਰਦਾ ਆਏ ਬਾਈ।
ਠੀਕ ਹੈ ਜੀ,
ਜਾਂ ਅਠਾਈ ਹਜ਼ਾਰ ਦੀ ਇਹਦਾ ਵੀ ਛੋੜ ਕਰ ਦਾਂਗੇ, ਮਾਣ ਵੀ ਕਰ ਦਾਂਗੇ, ਮਾਣ ਤਾਣ ਵੀ ਕਰ ਦਾਂਗੇ।
ਅਠਾਈ ਹਜ਼ਾਰ ਦੀ। ਅਠਾਈ, ਅੱਛਾ, ਅਠਾਈ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ।
ਬੰਦਾ ਕੋਈ ਫੋਨ ਕਰੇ, ਭਾਵੇਂ ਆਹ ਲੈ ਲੈ, ਚਾਹੇ ਕੋਈ ਆਹ ਲੈ ਲੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਬੱਚੇ ਤੋਂ ਬਿਨਾਂ। ਆਹ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦੇ ਕੋਲ ਕਿੰਨਾ ਜੇ ਪੱਕਾ ਦੁੱਧ?
ਹਰਪ੍ਰੀਤ ਭਾਈ, ਦੁੱਧ ਇਹਦੇ ਕੋਲ ਵਿਖਾਵਾ ਜਿਹੜਾ ਨਾ ਦਸ ਲੀਟਰ ਦਾ, ਨੌ ਲੀਟਰ ਦੁੱਧ ਠੰਡਾ ਕਰਕੇ ਪੱਕਾ ਲੀਟਰ ਦਾ, ਲੀਟਰ ਦਾ ਜਿਹਨੂੰ ਕਹਿ ਦਿੰਦੇ ਨੇ, ਠੰਡਾ ਕਰਕੇ ਨੌ ਲੀਟਰ।
ਹਾਂਜੀ, ਪੱਕਾ ਦੁੱਧ ਜਿਹੜਾ ਹੈਗਾ ਵਾ। ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਇੱਕ ਮਹੀਨੇ ਤੋਂ ਉੱਤੇ ਦੋ ਚਾਰ ਦਿਨ ਹੋ ਗਏ ਆ, ਬੱਚਾ ਮੇਰੇ ਕੋਲ ਹੀ ਮਰਿਆ ਇਹਦਾ।
ਠੀਕ ਹੈ ਜੀ। ਠੀਕ ਹੈ, ਤੋਰੀਏ ਫਿਰ ਇਹਨੂੰ,
ਹਾਂਜੀ,
ਹਲੇ।
ਤੋਰ ਦੋ ਇੱਕ ਵਾਰੀ। ਦੁੱਧ ਜਿਹੜਾ ਇਹਦੇ ਕੋਲ ਵੀ ਨੌ ਲੀਟਰ ਜਿਹੜਾ ਪੱਕਾ ਦੱਸਦੇ ਆ। ਤੇ ਥਣ ਥਣ ਵੀਰ ਜੀ ਓਕੇ ਪੂਰੇ?
ਇੱਕ ਮਿੰਟ, ਮਾਸਾ ਧਾਰ ਦਾ ਫਰਕ ਨਹੀਂ, ਇਹਦੀਆਂ ਧਾਰਾਂ 'ਚ ਤਿੰਨ ਚਾਰ ਧਾਰਾਂ ਦਾ ਫਰਕ ਆ।
ਅੱਛਾ ਅੱਛਾ,
ਪਹਿਲਾ ਸੱਚ ਦਿਨ ਦੱਸ ਦੇਣਾ, ਪਰ ਜ਼ਿਆਦਾ ਨਹੀਂ, ਪੰਜ ਚਾਰ ਧਾਰਾਂ। ਉਹ ਵੀ ਬੰਦਾ ਜਿਹੜਾ ਨਾ ਡਾਊਟ ਕਰੇ ਤੇ ਪਤਾ ਲੱਗਦਾ, ਨਹੀਂ ਤੇ ਨਹੀਂ ਪਤਾ ਲੱਗਦਾ।
ਕਿਹੜੇ ਥਣ 'ਚ?
ਅਗਲੇ 'ਚ ਬਹਿਣੀ ਦੇ 'ਚ ਹਾਂ ਪੰਜ ਚਾਰ ਧਾਰਾਂ ਘੱਟ ਆ, ਜ਼ਿਆਦਾ ਨਹੀਂ ਗੀ।
ਅੱਛਾ ਅੱਛਾ, ਬਹਿਣੀ ਦੇ ਅਗਲੇ ਥਣ 'ਚ। ਠੀਕ ਹੈ।
ਹਾਂਜੀ,
ਤੇ ਦੁੱਧ ਨੌ ਲੀਟਰ ਹੈਗਾ ਪੱਕਾ।
ਦੋ ਨੌ ਲੀਟਰ ਹੈਪੀ ਦੇ ਪੂਰਾ ਲੀਟਰ ਦਾ ਮਿਣ ਕੇ
ਤੇ ਇਹਦਾ ਮੁੱਲ?
ਛੋਟਾ ਜਿਹਾ ਹੀ।
ਛੋਟਾ ਜਿਹਾ।
ਹਾਂਜੀ।
ਤੇਈ ਹਜ਼ਾਰ ਰੁਪਏ।
ਤੇਈ ਹਜ਼ਾਰ। ਉਹ 'ਚੋਂ ਵੀ ਕਰ ਦਈਏ ਕੁਛ ਮਾਣ।
ਇੱਕੀ ਦੇ ਦਈਏ।
ਨਹੀਂ, ਹੋਰ ਕਰ ਦਈਏ। ਆਪਣੀ ਖੁਸ਼ੀ ਨਾਲ ਛੋਟ ਕਰਦਾ ਵਿੱਚੋਂ।
ਉੱਨੀ ਹਜ਼ਾਰ ਦੀ, ਉੱਨੀ ਹਜ਼ਾਰ ਦੀ ਕਾਂ ਦੇ ਦੂੰਗਾ, ਵਿੱਚੋਂ ਛੋੜ ਕਰ ਦੂੰਗਾ।
ਅੱਛਾ, ਉੱਨੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ।
ਬਾਕੀ ਇਹ ਹੈ ਕਿ ਕੋਈ ਫੋਨ ਲਾਵੇ, ਮਾਨਤਾਨ ਹੋ ਗਏ ਸਾਰੀਆਂ 'ਚ, ਸਾਰੀਆਂ 'ਚ ਹੋ ਜਾਊਗੇ।
ਫੋਨ ਲਾਵੇ ਵੀਰ ਭਰਾ ਮੇਰਾ, ਮਾਨ ਤਾਨ ਹੋ ਜੂਗਾ, ਸਾਰੀਆਂ ਚ ਹੋ ਜੂਗਾ ਮਾਨ ਤਾਨ, ਖੁੱਲ੍ਹਾ ਕਰ ਦੂੰਗਾ। ਇਹ ਨਹੀਂ ਵੀ ਮਾਨ ਤਾਨ, ਇਹ ਨਹੀਂ ਵੀ ਉਹੋ ਜਿਹਾ ਹੀ ਮਾਨ ਤਾਨ ਹੋਊਗਾ।
ਠੀਕ ਹੈ, ਠੀਕ ਹੈ ਜੀ,
ਤੇ ਆਇਆ ਵੀਰ ਮੋੜੂੰਗਾ ਵੀ ਨਹੀਂ, ਇੱਥੇ ਅੱਡੇ ਖਾਲੀ ਨਹੀਂ ਮੋੜ ਜਾਣ ਦਊਂਗਾ, ਦੇ ਗਾਂ ਦੇ ਕੇ ਹੀ ਤੋਰੂੰਗਾ ਇੱਥੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਵੀਰ ਜੀ ਠੀਕ ਹੈ, ਬਸ ਕਿਰਪਾ ਮਾਲਕ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।